ਪੰਚਾਇਤੀ ਚੋਣਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਮਾਹੌਲ ਗਰਮ ਦੇਖਣ ਨੂੰ ਮਿਲ ਰਿਹਾ ਹੈ ਤੇ ਕਿਤੇ ਪੇਪਰ ਰੱਦ ਕੀਤੇ ਗਏ ਨੇ ਤੇ ਕਿਤੇ ਸਰਕਾਰ ਦੀ ਧੱਕੇਸ਼ਾਹੀ ਨੂੰ ਲੈ ਕੇ ਵੀ ਇਲਜ਼ਾਮ ਲਗਾਏ ਜਾ ਰਹੇ ਨੇ। ਤੇ ਦੱਸ ਦਈਏ ਕਿ ਹੁਣ ਸ੍ਰੌਮਣੀ ਅਕਾਲੀ ਦਲ ਦੇ ਵੱਲੋਂ ਇੱਕ ਕਮੇਟੀ ਗਠਨ ਕੀਤੀ ਗਈ ਤੇ ਜਿਸ ਦੇ ਵਿੱਚ ਕਈ ਉਮੀਦਵਾਰਾਂ ਦੇ ਨਾਲ ਚਰਚਾ ਹੋਈ ਤੇ ਜਿਸ ਨੂੰ ਲੈ ਕੇ ਉੱਥੇ ਦੱਸ ਦਈਏ ਕਿ ਡਾਕਟਰ ਦਲਜੀਤ ਸਿੰਘ ਚੀਮਾ ਦੇ ਵੱਲੋਂ ਜਿਹੜਾ ਕਿ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਤੇ ਜਿਸ ਦੇ ਵਿੱਚ ਮੁੱਖ ਬੁਲਾਰਾ ਅਰਸ਼ਦੀਪ ਕਲੇਰ ਨੇ ਇਸ ਨੂੰ ਲੈ ਕੇ ਜਿਹੜਾ ਕਿ ਹਾਈ ਕੋਰਟ ਤੱਕ ਜਿਹੜੀ ਕਿ ਹੁਣ ਚਰਚਾ ਜ਼ਰੂਰ ਕਰਨਗੇ ਤੇ ਉੱਥੇ ਹੀ ਸੂਬੇ ਵਿੱਚ ਜੋ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਪੂਰਾ ਤੌਰ ਤੇ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ ਤੇ ਜਿਸ ਨੂੰ ਲੈ ਕੇ ਸ੍ਰੌਮਣੀ ਅਕਾਲੀ ਦਲ ਇੱਕ ਵੱਡੇ ਐਕਸ਼ਨ ਦੇ ਵਿੱਚ ਦਿਖਾਈ ਦੇ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਡਾਕਟਰ ਦਲਜੀਤ ਚੀਮਾ ਦਾ ਪੰਚਾਇਤੀ ਚੋਣਾਂ ਨੂੰ ਲੈ ਕੇ ਹੋਰ ਕੀ ਕਹਿਣਾ ਹੈ।
ਜਿਸ ਲੈਵਲ ਦੇ ਉੱਤੇ ਪੰਜਾਬ ਦੇ ਵਿੱਚ ਨਾਮਜ਼ਦਗੀ ਪੱਤਰ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਦੇ ਰੱਦ ਕੀਤੇ ਆ, ਉਹ ਬਹੁਤ ਹੀ ਹੈਰਾਨ ਕਰਨ ਵਾਲੇ ਅੰਕੜੇ ਆ। ਹਾਲੇ ਅਫੀਸ਼ੀਅਲ ਕੋਈ ਡਾਟਾ ਸਾਨੂੰ ਮਿਲਿਆ ਨਹੀਂ ਹੈ, ਪਰ ਅਸੀਂ ਆਪਣੇ ਪੱਧਰ ਦੇ ਉੱਤੇ ਜਦੋਂ ਸਾਨੂੰ ਫੀਲਡ ਦੇ ਉੱਤੋਂ ਰਿਪੋਰਟਾਂ ਆ ਰਹੀਆਂ ਆ, ਸ਼ਰਮਾ ਸਾਹਿਬ ਦਾ ਹਲਕਾ ਚੰਡੀਗੜ੍ਹ ਦੇ ਸਭ ਤੋਂ ਨੇੜੇ ਆ ਤੇ ਇਹਨਾਂ ਦੇ ਹਲਕੇ ਦੇ ਵਿੱਚ ਹੀ 91 ਸਰਪੰਚਾਂ ਦੇ ਤੇ 204 ਪੰਚਾਇਤ ਮੈਂਬਰਾਂ ਦੇ ਜਿਹੜੇ ਆ, ਉਹ ਆ ਜਿਹੜਾ ਚੰਡੀਗੜ੍ਹ ਦੇ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਸਭ ਤੋਂ ਨੇੜੇ ਦਾ ਹਲਕਾ, ਉਹਦੇ ਵਿੱਚ ਹੀ ਇੰਨੇ ਵੱਡੀ ਗਿਣਤੀ ਦੇ ਵਿੱਚ ਇੱਕ ਹਲਕੇ ਦੇ ਵਿੱਚ ਨੋਮੀਨੇਸ਼ਨ ਪੱਤਰ ਰੱਦ ਹੋਏ। ਔਰ ਸਾਰੇ ਪੰਜਾਬ ਦੇ ਵਿੱਚੋਂ ਮੈਂ ਜਿੰਨਾ ਕੁ ਡਾਟਾ ਆਪਣੇ ਪੱਧਰ ਤੇ ਇਕੱਠਾ ਕਰ ਚੁੱਕਿਆ, ਕਿਉਂਕਿ ਚੋਣ ਕਮਿਸ਼ਨ ਵੱਲੋਂ ਹਾਲੇ ਕੋਈ ਡਾਟਾ ਜਾਰੀ ਨਹੀਂ ਹੋਇਆ। ਇੱਕ ਗੱਲ ਦਾ ਮੈਨੂੰ ਅਫਸੋਸ ਹੈ ਕਿ ਜਿਹੜੀ ਸ਼ਡਿਊਲ ਹੁੰਦੀ ਹੈ ਇਲੈਕਸ਼ਨ ਦੀ, ਉਹਦੀ ਬੜੀ ਸਖਤੀ ਦੇ ਨਾਲ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਪਾਲਣਾ ਕੀਤੀ ਜਾਂਦੀ ਹੈ, ਪਰ ਐਤਕੀ ਬਹੁਤ ਢਿੱਲਾ ਕੰਮ ਹੈ ਇਸ ਗੱਲ ਤੇ ਕਿ 5 ਤਰੀਕ ਦੀ ਸਕਰੂਟਨੀ ਹੋ ਚੁੱਕੀ ਹੈ, ਪੜਤਾਲ ਕਾਗਜ਼ਾਂ ਦੀ ਹੋ ਚੁੱਕੀ ਹੈ। 5 ਰਾਤ ਤੱਕ ਸਾਰੀਆਂ ਲਿਸਟਾਂ ਇਲੈਕਸ਼ਨ ਕਮਿਸ਼ਨ ਕੋਲੇ ਪਹੁੰਚ ਜਾਣੀਆਂ ਚਾਹੀਦੀਆਂ ਸੀ ਜਦੋਂ ਵੀ ਉੱਥੇ ਪ੍ਰੋਸੈਸ ਖਤਮ ਹੋਵੇ, ਪਰ ਹਾਲੇ ਤੱਕ ਖੁੱਲ੍ਹਾ ਕੰਮ ਚੱਲਦਾ ਪਿਆ। ਅੱਜ ਲਿਸਟ ਹੋਰ ਲੱਗਦੀ ਹੈ ਤੇ ਅਗਲੇ ਦਿਨ ਲਿਸਟ ਜਿਹੜੀ ਹੈ ਉੱਥੇ ਹੋਰ ਲੱਗ ਜਾਂਦੀ ਹੈ। ਜਿਹੜਾ ਪਹਿਲਾ ਬੰਦਾ ਯੋਗ ਸੀ ਉਹ ਅਯੋਗ ਹੋ ਜਾਂਦਾ, ਜਿਹੜਾ ਅਯੋਗ ਹੁੰਦਾ ਉਹ ਅਗਲੇ ਦਿਨ ਯੋਗ ਹੋ ਜਾਂਦਾ। ਅਸੀਂ ਉਹ ਆਰਡਰ ਵੀ ਜਿਹੜੇ ਦੋ ਦੋ ਨੇ, ਉਹ ਕਮਿਸ਼ਨਰ ਸਾਹਿਬ ਨੂੰ ਦਿਖਾਏ ਆ ਕਿ ਆਹ ਹਾਲਤ ਹੈ, ਦੱਸੋ ਇਹਦਾ ਜਵਾਬ ਕੀ ਹੈ? ਕਿ ਉਹੀ ਅਫਸਰ ਅੱਜ ਲਿਸਟ ਲਾ ਰਿਹਾ ਕਿ ਆਹ ਬੰਦੇ ਜਿਹੜੇ ਆ ਇਹ ਯੋਗ ਪਾਏ ਗਏ, ਤੇ ਅਗਲੇ ਦਿਨ ਉਹਨਾਂ ਦੇ ਵਾਰਡ ਬਦਲ ਕੇ ਤੇ ਉਹਨਾਂ ਦੇ ਨਵੀਂ ਲਿਸਟ ਜਿਹੜੀ ਹੈ ਲਾ ਦਿੱਤੀ ਜਾਂਦੀ ਆ। ਜੇ ਕਮਿਸ਼ਨ ਨੂੰ ਟਾਈਮ ਸਿਰ ਜਿਹੜੀ ਹੈ ਕੰਪਲਾਈਂਸ ਹੋ ਜਾਂਦੀ ਆਰਡਰ ਦੀ, ਤੇ ਇਹ ਜਿਹੜੀ ਧੱਕੇਸ਼ਾਹੀ ਤੇ ਜਿਹੜੀ ਚੋਰ ਬਜ਼ਾਰੀ ਹੁਣ ਤੱਕ ਪਿਛਲੇ ਦਰਵਾਜ਼ਿਓਂ ਚੱਲ ਰਹੀ ਹੈ, ਇਹ ਜਿਹੜੀ ਚੀਜ਼ ਹੈ ਇਹ ਘੱਟੋ ਘੱਟ ਰੁਕ ਸਕਦੀ ਸੀ। ਹੁਣ ਨਿਰਾਸ਼ਤਾ ਦਾ ਪੱਧਰ ਜਿਹੜਾ ਉਹ ਇੱਥੇ ਤੱਕ ਫੈਲਿਆ ਹੋਇਆ, ਸ਼ਰਮਾ ਸਾਹਿਬ ਵਿਸਤਾਰ ਚ ਦੱਸ ਦੇਣਗੇ। ਇੱਕ ਕੁਰਲੀ ਪਿੰਡ ਆ, ਉੱਥੇ ਸਾਰੇ ਆਪੋਜੀਸ਼ਨ ਦੇ ਸਰਪੰਚਾਂ ਦੇ ਪੇਪਰ ਜਿਹੜੇ ਆ ਉਹ ਰੱਦ ਕਰ ਦਿੱਤੇ। ਇੱਕ ਬੰਦਾ ਇਕੱਲਾ ਆਮ ਆਦਮੀ ਪਾਰਟੀ ਵਾਲਿਆਂ ਦਾ ਰਹਿ ਗਿਆ ਸਰਪੰਚ। ਤੇ ਜਦੋਂ ਸਾਰੇ ਪਿੰਡ ਨੇ ਦੇਖਿਆ ਕਿ ਇਹ ਤਾਂ ਬੇੜਾ ਗਰਕ ਹੋ ਗਿਆ, ਤੇ ਜਿੰਨੇ ਵੱਖ-ਵੱਖ ਪਾਰਟੀਆਂ ਦੇ ਬੰਦਿਆਂ ਨੇ ਮੈਂਬਰ ਪੰਚਾਇਤ ਦੇ ਫਾਰਮ ਭਰੇ ਸੀ, ਅੱਜ ਸਾਰਿਆਂ ਨੇ ਆਪਣੇ ਜਿਹੜੇ ਵਿਡਰਾ ਕਰ ਲਏ ਤੇ ਸਾਰਾ ਪਿੰਡ ਇਲੈਕਸ਼ਨ ਤੋਂ ਬਾਹਰ ਹੋ ਗਿਆ। ਮੈਂ ਸਮਝਦਾ ਕਿ ਪੰਜਾਬ ਵਾਸਤੇ, ਸਾਡੇ ਸੂਬੇ ਵਾਸਤੇ ਇਹ ਬਹੁਤ ਹੀ ਸ਼ਰਮ ਵਾਲੀ ਘਟਨਾ ਕਿ ਇੱਕ ਪਿੰਡ ਨੇ ਇਲੈਕਸ਼ਨ ਦਾ ਜਿਹੜਾ ਸਾਡਾ ਸਿਸਟਮ ਹੈ ਉਹਦੇ ਤੇ ਬੇਵਿਸ਼ਵਾਸੀ ਜਿਹੜੀ ਹੈ ਅਫੀਸ਼ੀਅਲ ਲੈਵਲ ਤੇ ਪ੍ਰਗਟ ਕਰ ਦਿੱਤੀ ਹੈ। ਇਦਾਂ ਮਾੜੇ ਹਾਲਾਤ ਜਦੋਂ ਹੁੰਦੇ ਸੀ 80 ਦੇ ਵਿੱਚ, ਉਦੋਂ ਤਾਂ ਸੁਣਦੇ ਸੀ, ਪਰ ਅੱਜ ਦੇ ਹਾਲਾਤ ਦੇ ਵਿੱਚ ਸਾਰੇ ਦੇ ਸਾਰੇ ਲੋਕੀ ਆਪਣੇ ਨਾਮਜ਼ਦਗੀ ਪੱਤਰ ਵਾਪਸ ਲੈ ਜਾਣ, ਭਈ ਇਲੈਕਸ਼ਨ ਲੜਨ ਦਾ ਫਾਇਦਾ ਕੋਈ ਨਹੀਂ, ਇੱਥੇ ਧਾਂਦਲੀਆਂ ਇਸ ਕਦਰ ਹੁੰਦੀਆਂ ਨੇ। ਤੇ ਮੈਂ ਸਮਝਦਾ ਇਲੈਕਸ਼ਨ ਕਮਿਸ਼ਨ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਬੜਾ ਵੱਡਾ ਪ੍ਰਸ਼ਨ ਮਾਰਕ ਹੈ, ਔਰ ਇਹ ਸੂਬੇ ਦੀ ਸਰਕਾਰ ਦੇ ਉੱਤੇ ਵੀ ਕਿਸ ਪੱਧਰ ਤੱਕ ਧੱਕੇਸ਼ਾਹੀਆਂ ਜਿਹੜੀਆਂ ਹੋ ਰਹੀਆਂ ਨੇ, ਇਹ ਉਹਦੇ ਵਾਸਤੇ ਵੀ ਬਹੁਤ ਵੱਡਾ ਜਿਹੜਾ ਇਹ ਕੁਐਸਚਨ ਦਾ ਮਾਰਕ ਹੈ। ਆ ਸਾਡੇ ਨਾਲ ਚੱਪੜਚਿੜੀ ਤੋਂ ਸਾਬਕਾ ਸਰਪੰਚ ਨੇ ਬੀਬੀ ਜੀ ਜਸਬੀਰ ਕੌਰ ਜੀ, ਰਾਜਵੀਰ ਕੌਰ ਜੀ, ਇਹ ਇੱਥੇ ਹਾਜ਼ਰ ਨੇ। ਇਹ ਸਾਬਕਾ ਸਰਪੰਚ ਵੀ ਨੇ। ਅਸੀਂ ਧਾਰਨਾ ਅੱਜ ਕੁਝ ਲੈ ਕੇ ਆਏ ਸੀ ਕਮਿਸ਼ਨ ਦੇ ਕੋਲੇ। ਇਹਨਾਂ ਦੇ ਘਰ ਪਾਣੀ ਦਾ ਕਨੈਕਸ਼ਨ ਨਹੀਂ ਹੈਗਾ, ਇਹਨਾਂ ਦੇ ਪੇਪਰ ਰੱਦ ਹੋਏ ਆ ਕਿ ਤੁਸੀਂ ਜਿਹੜੀ ਹੈ ਵਾਟਰ ਸਪਲਾਈ ਦੀ ਐਨਓਸੀ ਨਹੀਂ ਲਾਈ, ਘਰ ਕਨੈਕਸ਼ਨ ਹੀ ਹੈ ਨਹੀਂ, ਟੂਟੀ ਹੈ ਨਹੀਂ, ਆਪਣੀ ਮੋਟਰ ਆ ਤੇ ਉਹਦੇ ਤੇ ਨਲਕੇ ਦੇ ਉੱਤੇ ਉਹ ਚੱਲਦੀ ਆ। ਤੇ ਜਿਹਦੇ ਕੋਲੇ ਵਾਟਰ ਸਪਲਾਈ ਦਾ ਕਨੈਕਸ਼ਨ ਨਹੀਂ, ਉਹਨੇ ਨਾਲ ਨੋ ਡਿਊ ਦਾ ਜਿਹੜਾ ਐਫੀਡੈਵਿਟ ਆ ਫਿਰ ਲਾਇਆ ਹੋਇਆ।
ਤੇ ਸਾਬਕਾ ਸਰਪੰਚ ਹੈ ਤੇ ਉਹਦੇ ਕਾਗਜ਼ ਜਿਹੜੇ ਆ, ਉਹ ਹੁਕਮ ਆ ਗਿਆ ਸਰਕਾਰ ਦਾ ਤੇ ਉਹਦੇ ਕਾਗਜ਼ ਜਿਹੜੇ ਆ ਬੀਬੀ ਦੇ, ਉਹ ਰੱਦ ਕਰ ਦਿੱਤੇ ਗਏ। ਇਸ ਕਰਕੇ ਅਸੀਂ ਤੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਕੇ ਆਏ ਆ ਕਿ ਹਾਲਾਤ ਬਹੁਤ ਬਦਤਰ ਹੋ ਗਏ। ਅਸੀਂ ਪਹਿਲਾਂ ਵੀ ਮੋਗੇ ਦੀਆਂ, ਧਰਮਕੋਟ ਦੀਆਂ ਸਬੂਤਾਂ ਸਹਿਤ ਅਸੀਂ ਲਿਸਟਾਂ ਦੇ ਕੇ ਗਏ ਸੀ ਵੀ ਉੱਥੇ ਗੋਲੀਆਂ ਚੱਲੀਆਂ, ਉੱਥੇ ਲੋਕਾਂ ਨੂੰ ਲਾਈਨਾਂ ਦੇ ਵਿੱਚ ਖੜਿਆਂ ਦੇ ਉੱਤੇ ਅਟੈਕ ਹੋਏ ਆ, ਉੱਥੇ ਨਾਮਜ਼ਦਗੀ ਪੱਤਰ ਲੋਕਾਂ ਦੇ ਪਾੜ ਦਿੱਤੇ ਗਏ ਆ, ਪਰ ਹਾਲੇ ਤੱਕ ਉੱਥੇ ਕੋਈ ਕਾਰਵਾਈ ਨਹੀਂ ਹੋਈ। ਤੇ ਅੱਜ ਵੀ ਅਸੀਂ ਫਿਰ ਬੇਨਤੀ ਕੀਤੀ ਹੈ ਕਿ ਇਹ ਜਿਹੜੀ ਏਡੇ ਵੱਡੇ ਪੱਧਰ ਦੇ ਉੱਤੇ ਨਾਮਜ਼ਦਗੀ ਪੱਤਰ ਰੱਦ ਹੋਏ ਆ, ਇਹ ਡਾਟਾ ਗੁਪਤ ਕਿਉਂ ਰੱਖਿਆ ਜਾ ਰਿਹਾ? ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ। ਉਹ ਜਨਤਕ ਆਉਣਾ ਚਾਹੀਦਾ ਤਾਂ ਜੋ ਘੱਟੋ ਘੱਟ ਪਤਾ ਤਾਂ ਲੱਗੇ ਕਿ ਕਿੰਨੇ ਪਰਸੈਂਟ ਹੇਰਾਫੇਰੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਹੋ ਰਹੀ ਹੈ। ਇਸ ਕਰਕੇ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕਰਕੇ ਆਇਆ ਵੀ ਡਾਟਾ ਤਾਂ ਦਿਓ ਭਾਈ।